Pathankot ਦੇ ਹਲਕਾ ਸੁਜਾਨਪੁਰ ਦੇ ਪੂਰੀ ਹਸਪਤਾਲ ਦੀ ਕਲੋਨੀ ਵਿੱਚ ਉਸ ਸਮੇਂ ਧਮਾਕੇ ਨਾਲ ਸਨਸਨੀ ਫੈਲ ਗਈ, ਜਦੋਂ ਰਾਤ ਦੇ ਪੌਣੇ ਤਿੰਨ ਵਜੇ ਇੱਕ ਸਿਲੰਡਰ ਫਟ ਗਿਆ ਅਤੇ ਧਮਾਕਾ ਹੋਣ ਨਾਲ ਭਾਰੀ ਨੁਕਸਾਨ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਿਕ ਸੁਖਜਿੰਦਰ ਚੌਹਾਨ ਨੇ ਦੱਸਿਆ, ਇਸ ਧਮਾਕੇ ਦੇ ਚਲਦੇ ਉਹਨਾਂ ਦੇ ਦੋ ਏਸੀ, ਇੱਕ ਵਾਸ਼ਿੰਗ ਮਸ਼ੀਨ ਅਤੇ ਫਰਿੱਜ ਸੜ ਗਈ ਹੈ ਅਤੇ ਲੈਂਟਰ ਨੂੰ ਵੀ ਨੁਕਸਾਨ ਹੋਇਆ ਹੈ। ਉਹਨਾਂ ਨੇ ਕਿਹਾ ਕਿ ਪਤਾ ਨਹੀਂ ਕਿ ਸਿਲੰਡਰ ਸੀਲ ਹੋਣ ਦੇ ਬਾਵਜੂਦ ਕਿਵੇਂ ਫਟ ਗਿਆ। ਸੁਖਜਿੰਦਰ ਚੌਹਾਨ ਨੇ ਦੱਸਿਆ ਕਿ ਜਿਸ ਜਗ੍ਹਾ ਤੇ ਸਿਲੰਡਰ ਸੀ, ਉਸ ਦੇ ਨਾਲ ਹੀ ਉਸ ਦੀ ਪਤਨੀ ਅਤੇ ਬੇਟੇ ਦਾ ਕਮਰਾ ਹੈ ਅਤੇ ਉਹ ਪੇਕੇ ਗਈ ਹੋਈ ਹੈ, ਜਿਸ ਕਾਰਨ ਕੋਈ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚ ਗਿਆ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਵੀ ਜਾਂਚ ਸ਼ੁਰੂ ਕਰ ਦਿੱਤੀ।
ਦੇਖੋ ਭਾਜੀ, ਮੇਰਾ ਨਾਮ ਸੁਚੰਦਰ ਚੌਹਾਨ ਹੈ ਜੀ। ਮੈਂ ਪੂਰੀ ਹੋਸਪਿਟਲ ਦੀ ਕਲੋਨੀ 'ਚ ਰਹਿੰਦਾ ਔਰ ਮੇਰਾ ਰਾਤੀ ਕੋਈ ਪੌਣੇ ਤਿੰਨ ਵਜੇ ਨਾਲ ਬਲਾਸਟ ਹੋਇਆ ਬੜਾ ਜ਼ੋਰ ਦੀ ਔਰ ਸਿਲੰਡਰ ਫਟਿਆ। ਮੇਰੇ ਕੋਲ ਸਿਲੰਡਰ ਵੀ ਸੀਲ ਪੈਕ ਪਿਆ ਸੀ, ਐਕਸਟਰਾ ਸਿਲੰਡਰ ਸੀ ਔਰ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਾ ਮੇਰਾ। ਉਹਦੇ ਵਿੱਚ ਦੋ ਤਿੰਨ ਮੇਰੇ ਏਸੀ ਸੀ, ਫਰਿੱਜ ਵਗੈਰਾ, ਕਾਫੀ ਘਰ ਦਾ ਕਾਫੀ ਨੁਕਸਾਨ ਹੋ ਚੁੱਕਿਆ, ਲੈਂਟਰ ਤੱਕ ਨੁਕਸਾਨ ਹੋ ਚੁੱਕੇ ਦਾ।
ਲੈਂਟਰ ਤੱਕ।
ਅਤੇ ਮੈਂ ਬਸ ਗੁਜ਼ਾਰਿਸ਼ ਕਰਨਾ ਕਿ ਯਾਰ ਕੋਈ ਹੱਲ ਕੀਤਾ ਜਾਏ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨਹੀਂ, ਬੱਚੇ ਨਹੀਂ ਘਰ ਹੈਗੇ ਮੇਰੇ, ਬੱਚੇ ਗਏ ਦੇ ਸੀ ਆਪਣੇ ਪੇਪਰ ਖਤਮ ਹੋ ਗਏ, ਉਹ ਬੱਚੇ ਗਏ ਹੋਏ ਸੀ ਕਿਤੇ ਅਤੇ ਮੈਂ ਇਕੱਲਾ ਹੀ ਘਰ ਬਸ।
ਹੁਣ ਤੁਸੀਂ ਕੋਈ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਨਾ ਕਿ ਇਹਦਾ ਕੋਈ ਦੇਖੋ, ਇੱਦਾਂ ਦੇ ਬਲਾਸਟ ਹੋਣ ਹੋ ਹੋਣ ਲੱਗ ਪਏ ਤਾਂ ਫਿਰ ਤਾਂ ਮਾੜੀ ਗੱਲ ਆ ਨਾ। ਇਹ ਸਿਲੰਡਰ ਸੀਲਡ ਪੈਕ ਸਿਲੰਡਰ ਪੈ ਫਟਿਆ, ਕੋਈ ਲੱਗੇ ਦਾ ਵੀ ਨਹੀਂ ਆਇਆ, ਲੱਗੇ ਦਾ ਵੀ ਉੱਥੇ ਨਾਲ ਪਿਆ ਸੀ, ਉਹ ਬਿਲਕੁਲ ਸਹੀ ਹੈ। ਜਿਹੜਾ ਸੀਲਡ ਪੈਕ ਆ ਉਹ ਫਟਿਆ।
ਕਿਹੜੀ ਕੰਪਨੀ ਦਾ ਸਿਲੰਡਰ?
Indian Indian.
Indian.
Sir, ਕੀ ਨਾਮ ਆਪਣਾ?
Lakhwinder Singh, sub inspector.
Sir, ਕੀ ਮਾਮਲਾ ਕਿਹੜਾ ਸਿਲੰਡਰ ਦਾ?
ਰਾਤੀ ਨਾ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਪੀਐਮਸੀ ਹਸਪਤਾਲ ਦੇ ਲਾਗੇ ਇੱਕ ਸਿਲੰਡਰ ਫਟਿਆ। ਰਾਤ ਵੀ ਅਸੀਂ ਸਮੇਤ ਪੁਲਿਸ ਪਾਰਟੀ ਆਏ, ਸਾਡੀ ਪੀਸੀਆਰ ਟੀਮ ਵੀ ਪਹੁੰਚੀ। ਸੁਬਾਹ ਅਸੀਂ ਫੇਰ ਆਏ ਹੁਣ ਇੱਥੇ ਤੇ ਸਾਨੂੰ ਸਾਰਾ ਕੁਛ ਇਹਨਾਂ ਦੱਸਿਆ ਜੀ ਸਚੰਦਰ ਚੌਹਾਨ ਜੀ ਨੇ। ਮੈਂ ਇਕੱਲਾ ਘਰ ਸੀ, ਬੱਚੇ ਜਿਹੜੇ ਪਰਿਵਾਰ ਸਮੇਤ ਗਏ ਸੀਗੇ ਤੇ ਘਰ ਦੇ ਰਿਹਾਇਸ਼ੀ ਮਕਾਨ ਦੇ ਮਗਰਲੇ ਪਾਸੇ ਓਪਨ ਜਗ੍ਹਾ 'ਚ ਇੱਕ ਸਿਲੰਡਰ ਸੀ ਇੰਡੀਅਨ ਕੰਪਨੀ ਦਾ, ਸੀਲ ਬੰਦ, ਉਹ ਫਟਿਆ। ਰਾਤ ਅਚਾਨਕ ਧਮਾਕਾ ਹੋਇਆ ਤੇ ਇਹ ਭੱਜ ਕੇ ਬਾਹਰ ਨੂੰ ਆ ਗਏ। ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਇਹਨਾਂ ਦਾ ਘਰੇਲੂ ਜਿਹੜਾ ਨੁਕਸਾਨ ਆ, ਇੱਕ ਏਸੀ ਦੋ ਦੱਸਿਆ ਇਹਨਾਂ ਨੇ ਫ- ਸੜ ਗਏ ਨੇ, ਵਾਸ਼ਿੰਗ ਮਸ਼ੀਨ ਤੇ ਘਰ ਦਾ ਕਾਫੀ ਨੁਕਸਾਨ ਹੋਇਆ। ਉਹ ਦੇਖ ਲਿਆ ਜੀ ਮੌਕਾ, ਇਹਨਾਂ ਦੇ ਬਿਆਨ ਮੁਤਾਬਕ ਜੋ ਵੀ ਹੈਗਾ ਅੱਗੇ ਕਾਰਵਾਈ ਕਰਾਂਗੇ।